ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਣੀਆਂ ਆਪਾਂ ਪੰਜ ਮਈਆਂ ਝੋਟੀਆਂ ਤੇ ਇੱਕ ਵੈੜ। ਤੇ ਐਡਰੈਸ ਵੀ ਜੀ ਨੋਟ ਕਰ ਲਓ ਪਹਿਲਾਂ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀ ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ। ਪਹਿਲੇ ਨੰਬਰ ਵਾਲੇ ਵੀਰ ਜੀ ਮੱਝ ਤੁਹਾਨੂੰ ਵਿਖਾਉਣੇ ਆ, ਨੀਲੀ ਰਾਵੀ ਦੀ ਮੱਝ, ਗੱਭਣ ਤਿਆਰ ਮੱਝ ਵੀਰ ਜੀ, ਪੰਜਾਂ ਸੱਤਾਂ ਦਿਨਾਂ ਦੀ ਕੱਚੀ ਆ। ਮੈਂ ਚੰਗੀ ਥੱਲੇ ਥਣ ਚੱਡੇ ਤੇ ਵੇਖੋ ਤਿਆਰ ਹੋਣ ਡਈ ਆ ਤੇ ਬਹੁਤ ਹੀ ਖੂਬਸੂਰਤ ਤੀਜਾ ਸੂਆ ਮੱਝ ਸੂਗੀ। ਫੇਸ ਕੁਆਲਿਟੀ ਮੈਂ ਦੀ ਚੈੱਕ ਕਰੋ। ਆ ਵੇਖੋ ਵੀਰ ਜੀ, ਦੇਖੋ ਪਤਾ ਹੀ। ਤੇ ਇਹਦਾ ਮੁੱਲ ਵੀਰ ਜੀ ਪਚਾਨਵੇਂ ਹਜ਼ਾਰ ਰੁਪਈਆ, ਨੱਬੇ ਹਜ਼ਾਰ ਦੀ ਦੇ ਦਾਂਗੇ ਹਾਂ ਨਾ। ਦੂਜੇ ਨੰਬਰ ਤੇ ਆ ਗਈ ਵੀਰ ਜੀ ਦੂਜਾ ਸੂਆ ਝੋਟੀ, ਟੇਢਾ ਕੱਟ ਤੇ ਲੌਰੀ ਅੱਖ। ਇਹ ਵੀਰ ਜੀ ਗੱਭਣ ਤਿਆਰ ਜੇ, ਦਿਨ ਲੈ ਜਾਊਗੀ ਕੋ ਪੰਜ ਸੱਤ ਦਿਨ। ਇਹ ਵੀ ਤੇਰਾਂ ਚੌਦਾਂ ਕਿਲੋ ਵਾਲੀ ਝੋਟੀ ਜੇ। ਇਹਦਾ ਮੁੱਲ ਵੀਰ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ ਆ, ਇਹ ਲੱਖ ਚੋਂ ਮਾਣ ਤਾਣ ਹੋ ਜਾਊਗਾ ਜੀ। ਤੀਜੇ ਨੰਬਰ ਤੇ ਆ ਗਈ ਜੇ ਵੀਰ ਜੀ ਝੋਟੀ, ਸੂਈ ਜੇ ਤਾਜੀ। ਇਹਦੇ ਵਿੱਚ ਥੋੜ੍ਹਾ ਇੱਕ ਥਣ 'ਚ ਪ੍ਰੋਬਲਮ ਆ, ਤਿੰਨਾਂ ਥਣਾਂ 'ਚ ਝੋਟੀ ਆਪਾਂ ਦੇਵਾਂਗੇ। ਥਣ 'ਚ ਦੁੱਧ ਦਾ ਪੂਰਾ ਆਉਂਦਾ ਵਾ ਤੇ ਤਾਜੀ ਸੂਈ ਬਿਲਕੁਲ। ਮਗਰ ਕੱਟਾ ਆ, ਬੌਲਾ ਹੈਗਾ ਝੋਟੀ ਥੱਲੇ ਸੱਤ ਅੱਠ ਕਿੱਲੋ। ਇਹ ਵੀ ਜੀ ਗੱਡੀ ਤੋਂ ਲਾਹੁਣ ਲੱਗਿਆ ਥੋੜ੍ਹਾ ਥਣ ਨੂੰ ਨੱਪਦੀ ਆ ਗਈ ਇੱਕ ਬਹਿਣੀ ਵਾਲੇ ਨੂੰ, ਤੇ ਬਾਕੀ ਥਣ ਚੱਡੇ ਦੀ ਬਹੁਤ ਸਾਫ਼ ਆ। ਇਹਦਾ ਮੁੱਲ ਵੀ ਜੀ ਹੈਗਾ ਜੀ ਪੈਂਹਠ ਹਜ਼ਾਰ ਰੁਪਈਆ, ਤਰੇਹਠ ਹਜ਼ਾਰ ਦੀ ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, ਬਾਹਠ ਹਜ਼ਾਰ। ਚੌਥੇ ਨੰਬਰ 'ਤੇ ਆ ਗਈ ਵੀਰ ਜੀ ਵੱਡੀ ਝੋਟੀ ਕਾਲੀ ਸ਼ਾਹ, ਉੱਧਰ ਦੀ ਹਰਿਆਣੇ ਦੀ ਝੋਟੀ, ਦੁੱਧ ਗਿਆਰਾਂ ਕਿਲੋ ਤਿਆਰ ਝੋਟੀ ਥੱਲੇ, ਦੂਜਾ ਸੂਆ ਸੂਈ ਜੇ ਵੀਰ ਜੀ, ਤਾਜੀ ਆ। ਵੇਖੋ ਬੱਚਾ ਮਗਰ, ਹੁਣ ਚੋਈ ਚਵਾਈ ਦੀ ਵੀਡੀਓ ਜੇ। ਆ ਵੇਖੋ ਜੀ, ਇਹ ਜੀ ਥੱਲਿਓਂ ਸਾਫ਼ ਹੈ, ਉਹਦਾ ਚੰਗਾ ਕੱਦ ਕਾਠ ਬੜਾ ਵੱਡਾ ਝੋਟੀ ਦਾ, ਚੌਦਾਂ ਕਿਲੋਆਂ ਦੀ ਮਾਲਕ ਜੇ। ਤੇ ਇਹਦਾ ਮੁੱਲ ਵੀਰ ਜੀ ਹੈਗਾ ਜੇ, ਇਹਦਾ ਮੁੱਲ ਚਲੋ ਫੋਨ 'ਤੇ ਕਰ ਲਾਂਗੇ ਆਪਾਂ। ਤੇ ਪੰਜਵੇਂ ਨੰਬਰ 'ਤੇ ਆ ਗਈ ਜੇ ਵੀਰ ਜੀ ਬਿਲਕੁਲ ਹੀ ਸਸਤੇ ਭਾਅ ਦੀ ਵੱਡੀ ਮੈਂਹ, ਮੁਫਤ ਭਾਅ ਦੀ ਤੋਕੜ ਗੱਭਣ ਮੈਂਹ ਜੇ। ਵੀਰ ਜੀ ਨੂੰ ਚੌਦਾਂ ਪੰਦਰਾਂ ਤਰੀਕ ਦਾ ਟੀਕਾ ਲੱਗਾ ਜੇ ਮੱਝ ਨੂੰ, ਮੈਂ ਡੋਕੇ ਪਾਉਣ ਡਈ, ਹੋ ਸਕਦਾ ਮੈਂਹ ਖਲੋਣ ਦੇ ਚਾਂਸ ਫੁੱਲ ਨੇ। ਉਹ ਕੱਟੀ ਜੇ ਮਗਰ ਆ ਵੇਖੋ, ਦੁੱਧ ਮੈਂਹ ਥੱਲੇ ਸੱਤ ਕਿਲੋ ਤਿਆਰ ਜੇ। ਇਹਦਾ ਮੁੱਲ ਵੀਰ ਜੀ ਬਾਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਮੈਂ ਹਾਂ ਨਾ ਦੇ ਦਾਂਗੇ। ਹਾਂਜੀ, ਤੇ ਅੱਗੇ ਨੰਬਰ 'ਤੇ ਆ ਗਈ ਜੇ ਵੀਰ ਜੀ ਨੀਲੀ ਰਾਵੀ ਦੀ ਝੋਟੀ। ਆਹ ਵੇਖੋ ਨੀਲੀ ਰਾਵੀ ਦੀ ਝੋਟੀ, ਆਹ ਵੇਖੋ ਜੀ। ਇਹਨੂੰ ਵੀਰ ਜੀ ਦੋ ਤਰੀਕ ਦਾ ਟੀਕਾ ਲੱਗਾ ਜੇ। ਇਹ ਝੋਟੀ ਦਾ ਮੁੱਲ ਪੰਤਾਲੀ ਹਜ਼ਾਰ, ਚਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਆਹ ਵੇਖੋ ਵੀਰ ਜੀ, ਬਿਲਕੁਲ ਫੇਸ ਕੁਆਲਿਟੀ ਚੈੱਕ ਕਰੋ। ਅੱਗੇ ਆ ਗਈ ਜੇ ਵੀਰ ਜੀ ਇੱਕ ਹੋਰ ਕੱਟੀ, ਜੇ ਕੋਈ ਵੀਰ ਭਰਾ ਨੇ ਸਾਹਮਣੇ ਚੰਗੀ ਰਾਜੀ ਪਲੀ ਜੇ। ਇਹਦਾ ਵੀਰ ਜੀ ਮੁੱਲ ਬੱਤੀ ਹਜ਼ਾਰ ਰੁਪਈਆ, ਇਹ ਅਠਾਈ ਹਜ਼ਾਰ ਰੁਪਈਏ ਦੀ ਦੇ ਦਾਂਗੇ ਆਪਾਂ, ਹਾਂ ਨਾ ਹੀ ਬਿਲਕੁਲ ਜੈਸ ਹੋਈ। ਤੇ ਆ ਗਈ ਜੀ ਹੁਣ ਵੈੜ, ਆਹ ਵੇਖੋ ਵੀਰ ਜੀ, ਇਹ ਵੀ ਤਾਜੀ ਸੂਈ ਜੇ। ਆਹ ਵੇਖੋ ਦਸ ਕਿਲੋ ਦੁੱਧ ਤਿਆਰ ਜੇ। ਤੇ ਇਹ ਵੀਰ ਜੀ ਦਾ ਮੁੱਲ ਪੈਂਤੀ ਹਜ਼ਾਰ ਰੁਪਈਆ, ਤੀਹ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਹਾਂਜੀ, ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਵੀਰਾਂ ਭਰਾਵਾਂ ਅੱਗੇ ਬੇਨਤੀ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਿਆ ਕਰੇ। ਹਰ ਇੱਕ ਵੈਰਾਈਟੀ ਦੀ ਵੀਰ ਜੀ ਮੱਝ ਮਿਲੂਗੀ ਆਪਣੇ ਕੋਲ। ਕੋਈ ਵੀਰ ਭਰਾ ਫੋਨ ਲਾਵੇ, ਮਾਨ ਤਾਨ ਵੱਧ ਤੋਂ ਵੱਧ ਹੋਊਗਾ। ਹਟੇ ਵੀਰ ਭਰਾ ਫੋਨ ਲਾਵੇ ਤੇ ਮਾਨ ਤਾਨ ਵੀਰਾਂ ਦਾ ਕਰਾਂਗੇ ਵੱਧ ਤੋਂ ਵੱਧ। ਚੈੱਕ ਕਰੋ ਆਪਣੀ, ਪਾਸ ਕਰਕੇ ਮੱਝ ਲੈ ਕੇ ਜਾਓ। ਚੰਗੇ ਨਗੀਨੇ ਸਾਰੇ। ਵੀਰ ਭਰਾ ਆਵੇ, ਫੋਨ ਜ਼ਰੂਰ ਲਾਵੇ। ਜਵਾਕ ਵੀਰ ਜੀ ਵਿਖਾਤੇ ਜੇ, ਫਿਰ ਕੋਈ ਵੀਰ ਭਰਾ ਵੀਡੀਓ ਕਾਲ ਕਰਕੇ ਮੱਝ ਚੈੱਕ ਕਰ ਸਕਦਾ, ਦੇਖ ਸਕਦਾ ਆ, ਪਾਸ ਕਰ ਸਕਦਾ ਆ।